ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਪੱਚੀ ਤੋਂ ਛੱਬੀ ਜੁਲਾਈ ਦੇ ਮਹੱਤਵਪੂਰਨ ਕਰੰਟ ਅਫੇਅਰ। ਇਸ ਤੋਂ ਬਾਅਦ ਰਾਜੇ, ਜਿੱਦੇ ਤੁਹਾਡੇ ਇੱਕ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਦੇ ਸਾਰੇ ਕਰੰਟ ਅਫੇਅਰ ਕੰਪਲੀਟ ਹੋ ਜਾਣਗੇ, ਤਾਂ ਤੁਹਾਨੂੰ ਆਪਾਂ ਇੱਕ ਮੈਰਾਥਨ ਕਲਾਸ ਜ਼ਰੂਰ ਪ੍ਰੋਵਾਈਡ ਕਰਵਾ ਦਾਂਗੇ। ਠੀਕ ਹੈ ਜੀ। ਉਹ ਨਾਲ ਕੀ ਹੋਊਗਾ ਕਿ ਕਈ ਵਾਰੀ ਕੋਈ ਬੱਚਾ ਹੁੰਦਾ ਕਿ ਇਕੱਠੇ ਉਹਨੂੰ ਕਈ ਵਾਰੀ ਕੋਈ ਟੌਪਿਕ ਨਹੀਂ ਲੱਭਦੇ। ਵੈਸੇ ਤਾਂ ਆਪਣਾ ਪਲੇਲਿਸਟ ਬਣਾਈ ਹੋਈ ਹੈ। ਜੇਕਰ ਤੁਸੀਂ ਆਪਣਾ ਚੈਨਲ ਸਰਚ ਕਰੋਗੇ FREE PUNJAB EXAM STUDY, ਉਹਦੇ ਸਰਚ ਕਰਕੇ ਉਹਦੇ ਲੋਗੋ ਦੇ ਉੱਪਰ ਕਲਿੱਕ ਕਰਕੇ, ਇਸ ਤੋਂ ਬਾਅਦ ਉੱਪਰ ਤੁਹਾਨੂੰ ਇੱਕ ਮਿਲਦਾ ਹੁੰਦਾ ਵੀਡੀਓ ਵਾਲਾ ਸੈਕਸ਼ਨ, ਇੱਕ ਪਲੇਲਿਸਟ ਵਾਲਾ ਸੈਕਸ਼ਨ। ਪਲੇਲਿਸਟ ਵਾਲੇ ਸੈਕਸ਼ਨ ਦੇ ਵਿੱਚ ਜਾ ਕੇ ਦੋ ਹਜ਼ਾਰ ਪੱਚੀ ਵਾਲੇ ਕਰੰਟ ਅਫੇਅਰਾਂ ਦੇ ਫੋਲਡਰ 'ਚ ਜਦੋਂ ਜਾਓਗੇ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ। ਬਾਕੀ ਰਾਜੇ, ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਛੱਬੀ ਦੀ ਤਿਆਰੀ ਕਰਨੀ ਹੈ ਜੀ, ਕਲਰਕ, ਪਟਵਾਰੀ, ਗਰੁੱਪ ਡੀ ਦੀਆਂ ਜਿਹੜੀਆਂ ਅੱਗੇ ਆਉਣ ਵਾਲੀਆਂ ਵੈਕੈਂਸੀਆਂ, ਇਹਨਾਂ ਸਾਰਿਆਂ ਦੀ ਤਿਆਰੀ ਜੇਕਰ ਤੁਸੀਂ ਇੱਕ ਬੈਚ ਦੇ ਵਿੱਚੋਂ ਕਰਨਾ ਚਾਹੁੰਦੇ ਹੋ, ਤੁਸੀਂ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ ਜੀ ਆਪਣਾ ਬੈਚ। ਠੀਕ ਹੈ ਜੀ। ਜੇਕਰ ਤੁਸੀਂ ਇਕੱਲੇ ਇਕੱਲੇ ਪੰਜਾਬ ਪੁਲਿਸ ਜਾਂ ਪਟਵਾਰੀ ਤਿਆਰੀ ਕਰਨੀ, ਉਹਦੇ ਵਾਸਤੇ ਸਪੈਸ਼ਲ ਬੈਚ ਵੀ ਲੈ ਸਕਦੇ ਹੋ। ਸਿਲੇਬਸ ਲਗਭਗ ਸਾਰੇ 'ਚ ਸੇਮ ਹੋਊਗਾ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ ਜੀ ਤੇ ਸਾਰੀਆਂ ਕਲਾਸਾਂ ਨਾਲ ਪੀ ਡੀ ਐਫ ਹੋਣਗੇ, ਪਲੱਸ ਵੀਡੀਓ ਹੋਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ, ਇਹ ਨਹੀਂ ਹੈਗੇ ਤੁਹਾਨੂੰ ਸਿਰਫ ਉਹੀ ਕਰਵਾਵਾਂਗੇ ਜਿਹੜਾ ਪੇਪਰ ਵਿੱਚ ਆਊਗਾ। ਬਾਕੀ ਸਭ ਤੋਂ ਪੁਰਾਣਾ ਚੈਨਲ ਆ, ਤੁਹਾਨੂੰ ਇਹ ਗੱਲ ਦਾ ਪਤਾ ਹੈਗਾ, ਤੇ ਹੁਣ ਤੱਕ ਸਭ ਤੋਂ ਵੱਧ ਸਿਲੈਕਸ਼ਨਾਂ ਵੀ ਆਪਾਂ ਪੰਜਾਬ ਪੁਲਿਸ ਵਗੈਰਾ ਤੇ ਫਾਇਰਮੈਨ ਦੇ ਪਟਵਾਰੀ 'ਚ ਕਰਵਾਈਆਂ ਗਈਆਂ। ਚਲੋ ਜੀ, ਸਭ ਤੋਂ ਪਹਿਲੇ ਨੰਬਰ ਦੀ ਉਹਦੇ ਬਾਅਦ ਐਪ ਜ਼ਰੂਰ ਡਾਊਨਲੋਡ ਕਰ ਲਓ, ਦੀਪ ਭੁੱਲਰ ਐਜੂਕੇਸ਼ਨ ਐਪ ਡਾਊਨਲੋਡ ਕਰ ਲਓ। ਜਿਨ੍ਹਾਂ ਬੱਚੇ ਕੋਲੇ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ, ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਠੀਕ ਹੈ ਜੀ, ਆਹ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਇਹ ਕਹਿੰਦੇ ਜੀ ਇੱਕ ਇਹ ਜਿਹੜੀ ਸੰਸਥਾ ਦੀ ਗੱਲ ਕਰ ਰਹੇ ਹਾਂ ਆਪਾਂ। ਚਲੋ, ਕਹਿੰਦੇ ਅੰਤਰਰਾਸ਼ਟਰੀ ਵਿਵਾਦਾਂ ਦੇ ਸ਼ਾਂਤੀਪੂਰਨ ਨਿਪਟਾਰੇ ਲਈ ਮਤਾ ਸਤਾਈ ਸੌ ਅਠਾਸੀ ਕਿਸ ਨੇ ਅਪਣਾਇਆ ਹੈ? ਇਹ ਕੀ ਚੀਜ਼ ਹੈ ਜੀ? ਰੈਜੂਲੇਸ਼ਨ ਸਤਾਈ ਸੌ ਅਠੱਤਰ ਕੀ ਹੈ? ਜਿਵੇਂ ਤੁਹਾਨੂੰ ਪਤਾ ਕਿ ਰਸ਼ੀਆ ਤੇ ਯੂਕਰੇਨ ਦੀ ਲੜਾਈ ਲੱਗੀ ਹੋਈ ਹੈ, ਕੰਬੋਡੀਆ ਤੇ ਥਾਈਲੈਂਡ ਦੀ ਲੜਾਈ ਲੱਗੀ ਹੋਈ ਹੈ, ਇਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਦੀ ਵੀ ਲੜਾਈ ਲੱਗ ਗਈ ਸੀਗੀ। ਠੀਕ ਹੈ ਜੀ। ਇਸ ਤਰ੍ਹਾਂ ਕਾਫੀ ਦੇਸ਼ ਆ ਜਿਹੜੇ ਰਾਜੇ, ਠੀਕ ਹੈ ਜੀ, ਈਰਾਨ ਰਸ਼ੀਆ ਨਾਲ ਜਦੋਂ ਉਹ ਕਰਦਾ ਸੀਗਾ ਤਾਂ ਉਹਦੇ ਨਾਲ ਵੀ ਕਾਫੀ ਉਹ ਹੋ ਗਿਆ ਸੀਗਾ। ਠੀਕ ਹੈ ਜੀ, ਝਗੜਾ ਹੋ ਗਿਆ ਸੀ ਉਹਨਾਂ ਦਾ ਵੀ। ਤਾਂ ਇਹ ਝਗੜਿਆਂ ਦੇ ਨਿਪਟਾਰੇ ਵਾਸਤੇ ਕਿ ਸਾਰੇ ਦੇਸ਼ ਆਪਸ ਦੇ ਵਿੱਚ ਲੜੀ ਜਾਂਦੇ ਆ, ਇਹਨਾਂ ਨੂੰ ਕਿਵੇਂ ਹਟਾਈਏ ਆਪਾਂ? ਠੀਕ ਹੈ ਜੀ। ਤਾਂ ਉਹਨਾਂ ਦਾ ਕਿਵੇਂ ਸੋਲੂਸ਼ਨ ਕੀਤਾ ਜਾਵੇ ਕਿ ਇਹਨਾਂ ਦੇ ਝਗੜੇ ਆਪਸ ਦੇ ਵਿੱਚ ਬੰਦ ਹੋ ਸਕਣ, ਨਹੀਂ ਤਾਂ ਦੁਨੀਆ ਇਸ ਤਰ੍ਹਾਂ ਖਤਮ ਹੋ ਜਾਣੀ ਹੈ ਲੜ ਲੜ ਕੇ। ਤਾਂ ਉਹਦੇ ਵਾਸਤੇ ਰਾਜੇ ਇੱਕ ਸ਼ਾਂਤੀਪੂਰਵਕ ਕਿ ਇਹ ਚੀਜ਼ਾਂ ਨਾਲ ਨਿਪਟਿਆ ਜਾ ਸਕੇ ਲੜਾਈ ਝਗੜਿਆਂ ਨਾਲ, ਤਾਂ ਵੱਡੇ ਪੱਧਰ 'ਤੇ, ਦੁਨੀਆ ਪੱਧਰ 'ਤੇ ਇੱਕ ਇਹਨਾਂ ਨੇ ਨਵਾਂ ਕੀ ਅਪਣਾਇਆ, ਮਤਾ ਪਾਸ ਕੀਤਾ, ਜਿਹਨੂੰ ਆਪਾਂ ਕਹਿੰਦੇ ਹਾਂ ਰੈਜੂਲੇਸ਼ਨ ਸਤਾਈ ਸੌ ਅਠੱਤਰ। ਇਹ ਕਿਹਨੇ ਅਪਣਾਇਆ ਮਤਾ, ਇਹ ਪੁੱਛ ਰਹੇ ਨੇ ਜੀ।
ਇਹ ਅਪਣਾਇਆ ਜੀ U N S C, United National Security Council ਨੇ। ਠੀਕ ਹੈ ਜੀ, ਯੂਨਾਈਟਿਡ ਨੈਸ਼ਨਲ ਸਿਕਿਉਰਿਟੀ ਕੌਂਸਲ ਦੁਆਰਾ ਇਹ ਜਿਹੜਾ ਉਹ ਮਤਾ ਜਿਹੜਾ ਉਹ ਅਪਣਾਇਆ ਗਿਆ ਜੀ। ਠੀਕ ਹੈ ਜੀ, ਉਹਦੇ ਦੁਆਰਾ ਇਹ ਮਤਾ ਅਪਣਾਇਆ ਗਿਆ ਹੈਗਾ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਠੀਕ ਹੈ ਜੀ, ਤੇ ਆਹ ਸੈਕਟਰੀ ਜਨਰਲ ਤੇ ਪ੍ਰੈਜ਼ੀਡੈਂਟ ਇਹਨਾਂ ਦੇ ਬੈਠੇ ਆ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਰਾਜੇ ਇਹਦੇ ਬਾਰੇ, ਯੂਨਾਈਟਿਡ ਨੈਸ਼ਨਲ ਸਿਕਿਉਰਿਟੀ ਕੌਂਸਲ ਬਾਰੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਯੂਨਾਈਟਿਡ ਨੈਸ਼ਨਲ ਸਿਕਿਉਰਿਟੀ ਕੌਂਸਲ ਹੈਗੀ, ਇਹ ਯੂ ਐਨ ਓ ਦਾ ਹੀ ਇੱਕ ਪਾਰਟ ਹੈ, ਯੂਨਾਈਟਿਡ ਨੈਸ਼ਨਲ ਦਾ ਹੀ ਇੱਕ ਪਾਰਟ ਹੈ। ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਹੀ ਯੂ ਐਨ ਓ ਬਣੀ ਸੀ ਤੇ ਉਹਦੀ ਸਥਾਪਨਾ ਨਾਲ ਇਹਨਾਂ ਦੀ ਹੋ ਗਈ ਸੀ ਯੂਨਾਈਟਿਡ ਨੈਸ਼ਨਲ ਸਿਕਿਉਰਿਟੀ ਕੌਂਸਲ ਦੀ। ਠੀਕ ਹੈ ਜੀ, ਤਾਂ ਹੈੱਡਕੁਆਟਰ ਤੋਂ ਪ੍ਰਸ਼ਨ ਬਹੁਤ ਵਾਰੀ ਪੇਪਰ ਵਿੱਚ ਆਇਆ, ਨਿਊਯਾਰਕ ਸਿਟੀ ਦੇ ਵਿੱਚ ਇਹਦਾ ਹੈੱਡਕੁਆਟਰ ਹੈ। ਸਿਕਿਉਰਿਟੀ ਕੌਂਸਲ ਇਹਦਾ ਜੇ ਟੋਟਲ ਮੈਂਬਰਾਂ ਦੀ ਸੰਖਿਆ ਪੰਦਰਾਂ ਹੁੰਦੀ ਹੈ, ਜਿਹਦੇ ਵਿੱਚੋਂ ਦਸ ਤਾਂ ਨਾਨ ਪਰਮਾਨੈਂਟ ਹੁੰਦੇ ਆ, ਪੰਜ ਪਰਮਾਨੈਂਟ ਹੁੰਦੇ। ਜਿਹੜੇ ਪਰ ਪੰਜ ਪਰਮਾਨੈਂਟ ਹੁੰਦੇ ਆ, ਉਹ ਕਦੇ ਵੀ ਚੇਂਜ ਨਹੀਂ ਹੁੰਦੇ ਹੁੰਦੇ। ਠੀਕ ਹੈ ਜੀ, ਉਹ ਕਿਹੜੇ ਕਿਹੜੇ ਆ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਸਮੂਹਿਕ ਪ੍ਰਤੀਵੇਦਨ ਮੰਚ ਪਲੇਟਫਾਰਮ ਕਿਸ ਦੁਆਰਾ ਸ਼ੁਰੂ ਕੀਤਾ ਗਿਆ ਹੈਗਾ? ਜਿਹੜਾ ਰਾਜੇ ਇਹ ਆਪਣਾ ਇੱਕ ਮੰਚ ਹੈਗਾ, ਇਹ ਸ਼ੁਰੂ ਕੀਤਾ ਵਾ ਜਿਹੜੇ ਲੋਕ ਟਰੇਡ ਦੇ ਵਿੱਚ ਪੈਸਾ ਲਗਾਉਂਦੇ ਆ, ਠੀਕ ਹੈ ਜੀ, ਜਾਂ ਕਿਸੇ ਦੇ ਤਰ੍ਹਾਂ ਦੀ ਇੱਕ ਔਨਲਾਈਨ ਮਾਰਕੀਟਿੰਗ ਕਰਦੇ ਆ, ਠੀਕ ਹੈ ਜੀ, ਜਿਵੇਂ ਸ਼ੇਅਰ ਲੈ ਲਏ, ਸ਼ੇਅਰ ਵੇਚਤੇ, ਉਹ ਕੰਮਾਂ ਵਾਸਤੇ ਇਹ ਇੱਕ ਮੰਚ ਤਿਆਰ ਕੀਤਾ ਗਿਆ ਹੈਗਾ ਜਿਹਨੂੰ ਕਹਿੰਦੇ ਆ ਸਮੂਹਕ ਪ੍ਰਤੀਵੇਦਨ ਮੰਚ। ਤਾਂ ਇਹ ਜਿਹਾ ਕੁਛ ਇਹਨਾਂ ਦੇ ਵਿੱਚੋਂ ਕਿਹੜੀ ਸੰਸਥਾ ਕਰਦੀ ਹੈ ਰਾਜੇ? ਸੇਬੀ ਕਰਦੀ ਹੈ। ਕਿਹੜੀ ਸੰਸਥਾ ਕਰਦੀ ਹੈ ਜੀ? ਸੇਬੀ ਕਰਦੀ ਹੈ। ਤਾਂ ਇਹਦਾ ਆਨਸਰ ਹੈਗਾ ਆਪਣਾ ਬੀ ਨੰਬਰ ਆਪਸ਼ਨ। ਠੀਕ ਹੈ ਜੀ, ਸੇਬੀ ਸਾਰਾ ਕੁਛ ਜਿੰਨਾ ਵੀ ਕੰਮ ਹੈ, ਠੀਕ ਹੈ ਜੀ, ਉਹ ਸੇਬੀ ਕਰਦੀ ਹੈ। ਇਸ ਤੋਂ ਬਾਅਦ ਸੇਬੀ ਬਾਰੇ ਗੱਲ ਕਰ ਲੈਂਦਾ ਰਾਜੇ। ਸੇਬੀ ਦੀ ਜਿਹੜੀ ਸਥਾਪਨਾ ਹੋਈ ਸੀ, ਇਹ ਹੋਈ ਸੀ ਬਾਰਾਂ ਅਪ੍ਰੈਲ ਉੱਨੀ ਸੌ ਅਠਾਸੀ ਨੂੰ। ਹੈੱਡਕੁਆਟਰ ਸੇਬੀ ਦਾ ਕਿੱਥੇ ਹੈ ਜੀ? ਮੁੰਬਈ ਦੇ, ਮਹਾਰਾਸ਼ਟਰ ਦੇ ਮਹਾਰਾਸ਼ਟਰ ਦੇ ਮੁੰਬਈ ਦੇ ਵਿੱਚ। ਚੇਅਰਪਰਸਨ ਇਸ ਟਾਈਮ ਕੌਣ ਹੈ ਰਾਜੇ ਦਾ? ਤੁਹਿਨ ਕਾਂਤਾ ਪਾਂਡੇ ਆ। ਪਹਿਲਾ ਚੇਅਰਮੈਨ ਕੌਣ ਸੀ ਦਾ? ਡਾਕਟਰ ਐਸ ਵੀ ਦਵੇ ਸੀਗਾ। ਫਸਟ ਫੀਮੇਲ ਚੇਅਰਪਰਸਨ ਸੀ ਜਿਹੜੀ, ਠੀਕ ਹੈ ਜੀ, ਹੁਣ ਤੱਕ ਰਹੀ ਹੈ ਉਹ, ਉਹ ਹੈਗੀ ਆਪਣੀ ਮਾਧਵੀ ਪੁਰੀ। ਠੀਕ ਹੈ ਜੀ, ਉਹ ਹੈਗੀ ਆਪਣੀ ਮਾਧਵੀ ਪੁਰੀ। ਤਾਂ ਇਹਦੇ ਚੋਂ ਰਾਜੇ ਦੇਖੋ, ਆਹ ਪ੍ਰਸ਼ਨ ਤਾਂ ਆਪਾਂ ਨੂੰ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ, ਕਿਉਂਕਿ ਇਹਦੇ ਚਾਂਸ ਹੈਗੇ ਆ ਪੰਜਾਹ ਪਰਸੈਂਟ, ਪਰ ਜਿਹੜੀ ਆ ਥੱਲੇ ਲਿਸਟ ਪਈ ਆ ਇਹਦੇ ਵਿੱਚੋਂ ਪ੍ਰਸ਼ਨ ਆਉਣ ਦੇ ਚਾਂਸ ਸੌ ਪਰਸੈਂਟ ਹੈਗੇ। ਤਾਂ ਕਰਕੇ ਦੋਨੇ ਚੀਜ਼ਾਂ ਯਾਦ ਰੱਖਣੀਆਂ ਰਾਜੇ। ਆਪਾਂ ਜਿਹੜਾ ਮੂਲ ਐਗਜ਼ਾਮੀਨਰ ਉਹਦੇ ਦਿਮਾਗ ਦੇ ਵਿੱਚ ਨਹੀਂ ਵੜੇ ਹੈਗੇ ਕਿ ਆਪਾਂ ਤੋਂ ਪੁੱਛੂਗਾ ਕੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਇਸ ਤੋਂ ਬਾਅਦ ਕਹਿੰਦੇ ਜੀ ਕਿਹੜਾ ਭਾਰਤੀ ਹਵਾਈ ਅੱਡੇ ਨੇ ਲਗਾਤਾਰ ਤੀਜੀ ਵਾਰ ਵਰਲਡ ਟੌਪ ਦਸ ਬੈਸਟ ਏਅਰਪੋਰਟ ਦੀ ਲਿਸਟ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ?
ਇਸ ਵਾਰ ਵੀ ਰਾਜੇ ਤੀਸਰੀ ਵਾਰ ਇਹ ਟੌਪ ਦਸ, ਦੁਨੀਆ ਦੇ ਜਿਹੜੇ ਟੌਪ ਦਸ ਏਅਰਪੋਰਟ ਨੇ, ਉਹਨਾਂ ਦੇ ਵਿੱਚ ਆਪਦੀ ਜਗ੍ਹਾ ਬਣਾ ਲਈ। ਇਹ ਇੱਕ ਭਾਰਤੀ ਏਅਰਪੋਰਟ ਹੈ ਜੀ। ਇਹ ਕਿਹੜਾ ਏਅਰਪੋਰਟ ਹੈ ਇਹਨਾਂ ਦੇ ਵਿੱਚੋਂ? ਇਹ ਏਅਰਪੋਰਟ ਹੈਗਾ ਜੀ ਆਪਣਾ ਛਤਰਪਤੀ ਸ਼ਿਵਾਜੀ international airport, Mumbai. D number option ਇਹਦਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ ਜੀ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਆਪਣਾ ਛਤਰਪਤੀ ਸ਼ਿਵਾਜੀ ਇੰਟਰਨੈਸ਼ਨਲ ਏਅਰਪੋਰਟ, ਜਿਹੜਾ ਕਿ ਜਿਹਦਾ ਕਿ ਟੌਪ ਦਸ ਦੇ ਵਿੱਚੋਂ ਕਿੰਨਵਾਂ ਰੈਂਕ ਪ੍ਰਾਪਤ ਕੀਤਾ? ਕਈ ਵਾਰੀ ਆਪਾਂ ਤੋਂ ਇਹ ਪੁੱਛ ਲੈਣ, ਤਾਂ ਟੌਪ ਦਸ ਦੇ ਵਿੱਚੋਂ ਰਾਜੇ ਨੇ ਨੌਵਾਂ ਰੈਂਕ ਪ੍ਰਾਪਤ ਕੀਤਾ ਜੀ। ਠੀਕ ਹੈ ਜੀ, ਨੌਵਾਂ ਰੈਂਕ ਪ੍ਰਾਪਤ ਕੀਤਾ। ਤੇ ਹੁਣ ਆਪਾਂ ਜੇ ਫਿਰ ਗੱਲ ਕਰ ਹੀ ਲਈਏ, ਤਾਂ ਹੁਣ ਨਾਲ ਆਪਾਂ ਗੱਲ ਕਰ ਲਈਏ ਜਿਹੜੇ ਟੌਪ ਤੇ ਰਹੇ ਹੈ ਦੁਨੀਆ ਦੇ ਵਿੱਚ। ਟੌਪ ਦਸ ਦੇ ਵਿੱਚੋਂ ਤਾਂ ਆਪਾਂ ਨੂੰ ਪਤਾ ਕਿ ਟੌਪ ਦਸ ਦੇ ਵਿੱਚੋਂ ਤਾਂ ਆਪਣਾ ਰੈਂਕ ਆ ਹੀ ਗਿਆ। ਕਿੰਨਵਾਂ ਰੈਂਕ ਆ ਗਿਆ ਜੀ ਆਪਣਾ ਟੌਪ ਦਸ ਦੇ ਵਿੱਚੋਂ? ਨੌਵਾਂ ਰੈਂਕ ਆ ਗਿਆ ਜੀ। ਠੀਕ ਹੈ, ਤਾਂ ਹੁਣ ਆਪਾਂ ਤੋਂ ਪੁੱਛਿਆ ਜਾ ਸਕਦਾ ਪਹਿਲਾ ਰੈਂਕ ਤੇ, ਪਹਿਲੇ ਰੈਂਕ ਤੇ ਆਇਆ ਜੀ ਇਸਤਾਨਬੁਲ ਏਅਰਪੋਰਟ, ਤੁਰਕ ਤੁਰਕੀ ਦਾ। ਠੀਕ ਹੈ ਜੀ, ਸਿੰਗਾਪੁਰ ਚੰਗੀ ਏਅਰਪੋਰਟ ਕਿੱਥੇ ਹੈ ਜੀ ਦੂਜੇ ਨੰਬਰ ਤੇ ਜਿਹਨੇ ਰੈਂਕ ਹਾਸਲ ਕੀਤਾ? ਸਿੰਗਾਪੁਰ ਦੇ ਵਿੱਚ ਹੀ ਹੈ ਜੀ ਇਹ। ਤੀਜਾ ਹੈਗਾ ਹਾਮਦ ਇੰਟਰਨੈਸ਼ਨਲ ਏਅਰਪੋਰਟ, ਇਹ ਕਿੱਥੇ ਜੀ? ਇਹ ਦੋਹਾ, ਕਤਰ ਦੀ ਰਾਜਧਾਨੀ ਦੋਹਾ ਹੈਗੀ। ਇਹ ਵੀ ਯਾਦ ਰੱਖਣਾ ਕਿ ਕਤਰ ਦੀ ਰਾਜਧਾਨੀ ਕੀ ਹੈ? ਦੋਹਾ। ਇਹ ਵੀ ਪੇਪਰ ਵਿੱਚ ਬਹੁਤ ਵਾਰੀ ਪ੍ਰਸ਼ਨ ਆਇਆ ਹੋਇਆ। ਤਾਂ ਤਿੰਨਾਂ ਦੇ ਨਾਮ ਯਾਦ ਕਰਨੇ ਰਾਜੇ ਤੁਸੀਂ ਸੀਰੀਅਲ ਵਾਈਜ਼। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਦਾ ਨੈਸ਼ਨਲ ਕੋਆਪਰੇਟ ਪਾਲਿਸੀ ਜਿਹੜੀ ਦੋ ਹਜ਼ਾਰ ਪੱਚੀ ਦੀ, ਇਹਨੂੰ ਲਾਂਚ ਕੀਤਾ ਗਿਆ ਹੈਗਾ। ਠੀਕ ਹੈ ਜੀ, ਇਹਨੂੰ ਲਾਂਚ ਕੀਤਾ ਗਿਆ ਹੈਗਾ ਤੇ ਇਹ ਪਾਲਿਸੀ ਕਹਿੰਦੇ ਕਿਸ ਨੀਤੀ ਦੀ ਥਾਂ ਲਵੇਗੀ? ਠੀਕ ਹੈ ਜੀ, ਕਿਸ ਨੀਤੀ ਦੀ ਜਗ੍ਹਾ ਲਵੇਗੀ ਇਹ ਪਾਲਿਸੀ? ਸਭ ਤੋਂ ਵੱਡਾ ਪ੍ਰਸ਼ਨ ਇਹਦੇ ਵਿੱਚ ਇਹੀ ਬਣ ਗਿਆ ਕਿ ਨੈਸ਼ਨਲ ਕੋਆਪਰੇਟ ਪਾਲਿਸੀ ਨੂੰ ਲਾਂਚ ਕਿਹਨੇ ਕੀਤਾ ਗਾ? ਤਾਂ ਲਾਂਚ ਕੀਤਾ ਅਮਿਤ ਸ਼ਾਹ ਨੇ। ਤਾਂ ਪਹਿਲਾ ਪ੍ਰਸ਼ਨ ਤਾਂ ਆਪਾਂ ਨੂੰ ਬਾਹਰ ਜਾਣ ਦੀ ਕਿਤੇ ਲੋੜ ਹੀ ਨਹੀਂ, ਪਹਿਲਾ ਪ੍ਰਸ਼ਨ ਤਾਂ ਆਪਣਾ ਇੱਥੋਂ ਹੀ ਆਪਾਂ ਨੂੰ ਕਵਰ ਕਰਨਾ ਪਊਗਾ। ਠੀਕ ਹੈ ਜੀ, ਇੱਥੋਂ ਹੀ ਕਵਰ ਕਰਨਾ ਪਊਗਾ। ਓਕੇ ਜੀ, ਤਾਂ ਇਹਨੂੰ ਕੌਣ ਪਾਲਿਸੀ, ਕਿਹੜੀ ਪਾਲਿਸੀ ਹੈ ਜੀ? ਇਹਦਾ ਆਨਸਰ ਆ ਜਾਊਗਾ ਜੀ ਆਪਣਾ name, same to same name ਹੀ ਹੈਗਾ। ਠੀਕ ਹੈ ਜੀ, ਨੈਸ਼ਨਲ ਕੋਆਪਰੇਟ ਪਾਲਿਸੀ ਦੋ ਹਜ਼ਾਰ ਦੋ ਦੀ ਜਗ੍ਹਾ ਲਊਗੀ ਨੈਸ਼ਨਲ ਕੋਆਪਰੇਟ ਪਾਲਿਸੀ ਦੋ ਹਜ਼ਾਰ ਪੱਚੀ। ਬਸ ਅਮਿਤ ਸ਼ਾਹ ਵਾਲਾ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਮਿਲੂਗਾ, ਇਹ ਦੇਖ ਲਿਓ, ਇੱਥੇ ਮੈਂ ਇੱਥੇ ਤੁਸੀਂ ਹੋ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਚਲੋ ਹਾਂ, ਮੋਟੋ ਵੀ ਜ਼ਰੂਰ ਯਾਦ ਕਰ ਲਓ ਰਾਜੇ ਦਾ ਮੋਟੋ ਕੀ ਹੈਗਾ। ਮੋਟੋ ਕੀ ਹੈ? ਸਾਕਰ ਸੇ ਸਮਰਿੱਧੀ, ਸਹਕਾਰ ਸੇ ਸਮਰਿੱਧੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰ ਲੈਂਦੇ ਜੀ, ਆਈ ਯੂ ਸੀ ਐਨ। ਠੀਕ ਹੈ ਜੀ, ਵਰਲਡ ਕੰਜ਼ਰਵੇਸ਼ਨ ਕਾਂਗਰਸ ਦੋ ਹਜ਼ਾਰ ਪੱਚੀ ਦੀ ਕਿੱਥੇ ਹੋਈ ਹੈ? ਜਿਹੜਾ ਜੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਆਈ ਯੂ ਸੀ ਐਨ ਸੰਸਥਾ ਕੀ ਰਾਜੇ, ਠੀਕ ਹੈ ਜੀ, ਇਹ ਕੀ ਜਾਰੀ ਕਰਦੀ ਹੈ? ਇਹ ਜਾਰੀ ਕਰਦੀ ਹੈ ਰੈੱਡ ਬੁੱਕ। ਠੀਕ ਹੈ ਜੀ, ਕੀ ਜਾਰੀ ਕਰਦੀ ਹੈ? ਰੈੱਡ ਬੁੱਕ ਜਾਰੀ ਕਰਦੀ ਹੈ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਫੁੱਲ ਫਾਰਮ ਕੀ ਆ, ਆਪਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਾ ਇੰਟਰਨੈਸ਼ਨਲ ਦਾ International Union for Conservation Conservation of Nature, ਠੀਕ ਹੈ ਜੀ। ਇਹਦੀ ਫੁੱਲ ਫਾਰਮ ਹੈਗੀ ਆਈ ਯੂ ਸੀ ਐਨ ਦੀ ਰਾਜੇ। ਇਹ ਸੰਸਥਾ ਕੀ ਕਰਦੀ ਹੈ? ਕੋਈ ਵੀ ਰਾਜੇ ਐਨੀਮਲ ਹੈ, ਕੋਈ ਵੀ ਪੌਦਾ ਹੈ, ਕੋਈ ਵੀ ਪੰਛੀ ਹੈ, ਕੋਈ ਵੀ ਧਰਤੀ ਦੇ ਉੱਪਰ ਉਹ ਚੀਜ਼ ਹੈ ਜਿਹੜੀ ਖਤਮ ਹੋਣ ਦੀ ਕਗਾਰ 'ਤੇ ਜਾ ਰਹੀ ਹੈ ਜਾਂ ਖਤਮ ਹੋਣ ਵਾਲੀਆਂ ਪ੍ਰਜਾਤੀਆਂ ਦੇ ਵਿੱਚ ਸ਼ਾਮਲ ਹੋ ਗਈ, ਤਾਂ ਉਹਨਾਂ ਦੀ ਇਹ ਸੰਸਥਾ ਦੇਖਭਾਲ ਕਰਦੀ ਹੈ। ਉਹਨੂੰ ਇਹ ਰੈੱਡ ਬੁੱਕ ਹੈ ਇੱਕ ਇਹਨਾਂ ਦੀ ਰੈੱਡ ਬੁੱਕ, ਉਹਦੇ ਵਿੱਚ ਉਹਦਾ ਨਾਮ ਦਰਜ ਕਰ ਲੈਂਦੀ ਹੈ। ਚਾਹੇ ਉਹ ਪੱਤਾ ਹੈ, ਚਾਹੇ ਕੋਈ ਪਲਾਂਟ ਹੈ, ਚਾਹੇ ਕੋਈ ਮਧੂਮੱਖੀ ਹੈ, ਚਾਹੇ ਕੋਈ ਸ਼ੇਰ ਚੀਤਾ ਹੈਗਾ, ਠੀਕ ਹੈ। ਛੋਟੀ ਤੋਂ ਛੋਟੀ, ਵੱਡੀ ਵੱਡੀ ਚੀਜ਼ ਨੂੰ ਇਹ ਆਪਦੀ ਉਹਦੇ 'ਚ ਲਿਸਟ ਸ਼ਾਮਲ ਕਰਦੀ ਹੈ। ਫਿਰ ਉਹ ਪ੍ਰਜਾਤੀ ਨੂੰ ਬਚਾਉਣ ਵਾਸਤੇ ਇਹ ਨਵੇਂ ਸਮੇਂ ਸਮੇਂ 'ਤੇ ਨਵੇਂ ਨਵੇਂ ਕਦਮ ਚੁੱਕਦੇ ਆ। ਇਹਨਾਂ ਨੇ ਰਾਜੇ ਆਈ ਯੂ ਸੀ ਐਨ ਨੇ ਇੱਕ ਹੁਣ ਵਰਲਡ ਕੰਜ਼ਰਵੇਸ਼ਨ ਕਾਂਗਰਸ ਦੀ ਮੀਟਿੰਗ, ਕਾਂਗਰਸ ਦਾ ਮਤਲਬ ਹੁੰਦਾ ਮੀਟਿੰਗ ਰੱਖੀ ਇੱਕ। ਤਾਂ ਇਹਨੂੰ ਹੋਸਟ ਕੌਣ ਕਰ ਰਿਹਾ ਮੀਟਿੰਗ ਨੂੰ? ਇਹਨੂੰ ਹੋਸਟ ਕਰ ਰਿਹਾ ਜੀ U A E, U A E host ਕਰ ਰਿਹਾ ਰਾਜੇ ਇਹਨੂੰ, ਠੀਕ ਹੈ ਜੀ। ਤਾਂ ਆਹ ਦੇਖੋ, ਲਿਖ ਸਕਦੇ। ਤੇ ਇਹਦੀ ਮੀਟਿੰਗ ਯੂ ਏ ਈ ਦੇ ਅਬੂ ਧਾਬੀ ਦੇ ਵਿੱਚ ਹੋ ਰਹੀ ਹੈ ਦੋ ਹਜ਼ਾਰ ਪੱਚੀ ਦੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰੀਏ ਆਈ ਯੂ ਸੀ ਐਨ ਬਾਰੇ। ਇਹਦੀ ਸਥਾਪਨਾ ਹੋਈ ਸੀ ਜੀ ਉੱਨੀ ਸੌ ਅਠਤਾਲੀ ਦੇ ਵਿੱਚ। ਹੈੱਡਕੁਆਟਰ ਇਹਦਾ ਤੁਹਾਡੇ ਤੋਂ ਸੌ ਪਰਸੈਂਟ ਪੁੱਛਿਆ ਜਾਊਗਾ, ਗ੍ਰੈਂਡ ਸੇਵਰ ਸਵਿਟਜ਼ਰਲੈਂਡ ਦੇ ਵਿੱਚ। ਤੇ ਡਾਇਰੈਕਟਰ ਜਨਰਲ ਇਹਦਾ ਕੌਣ ਹੈ ਜੀ? ਗ੍ਰਿਥਲ ਐਗੂਲਰ, ਠੀਕ ਹੈ ਜੀ। ਐਗੂਲਰ, ਗ੍ਰਿਥਲ ਐਗੂਲਰ ਇਹਦਾ ਕੀ ਹੈ ਜੀ? ਡਾਇਰੈਕਟਰ ਜਨਰਲ ਹੈਗਾ, ਠੀਕ ਹੈ ਜੀ। ਇਹ ਸਾਰੇ ਪੀਡੀਐਫ ਰਾਜੀ ਤੁਹਾਨੂੰ ਕੰਪਲੀਟ ਮਿਲ ਜੂਗਾ ਇੱਕ ਮਹੀਨੇ ਦਾ, ਬੇਫਿਕਰ ਰਹੋ, ਠੀਕ ਹੈ ਜੀ। ਚਲੋ, ਕਹਿੰਦੇ ਜੀ ਮਹਾਦਾਈ ਰਿਵਰ, ਮਹਾਦਾਈ ਰਿਵਰ ਇਹ ਡਿਸਪਿਊਟ ਹੈਗਾ ਦੋ ਸਟੇਟਾਂ ਦਾ। ਕਿਹੜੇ ਕਿਹੜੀਆਂ ਦੋ ਸਟੇਟਾਂ ਦਾ ਡਿਸਪਿਊਟ ਹੈਗਾ? ਪਹਿਲੀ ਗੱਲ ਤਾਂ ਰਾਜੇ ਤੁਹਾਨੂੰ ਮੈਂ ਕਰਵਾਇਆ ਹੋਇਆ ਹੈਗਾ ਪੋਲਿਟੀ ਦੇ ਵਿੱਚ, ਜਿਹੜਾ ਕਿ ਹੁਣ ਕਿਸੇ ਦੋ ਸਟੇਟਾਂ ਦਾ ਜਿਹੜਾ ਡਿਸਪਿਊਟ ਹੁੰਦਾ, ਉਹ ਕਿਹੜੀ ਜੁਡੀਸ਼ਰੀ ਦੇ ਅੰਡਰ ਆਉਂਦਾ ਗਾ? ਤੁਹਾਨੂੰ ਮੈਂ ਕਰਵਾਇਆ ਹੋਇਆ ਹੈਗਾ, ਰੀਜਨਲ ਰੀਜਨਲ ਜੁਰੀਡਿਕਸ਼ਨ ਦੇ ਅੰਡਰ ਆਉਂਦਾ ਗਾ, ਠੀਕ ਹੈ। ਜਿਹੜਾ ਕੋਈ ਵੱਡਾ ਮਸਲਾ ਦੋ ਸਟੇਟਾਂ ਦਾ, ਤੇ ਰੀਜਨਲ ਜੁਡੀਸ਼ਰੀ ਦੇ ਅੰਡਰ ਕੌਣ ਉਹਨੂੰ ਅਟੈਂਡ ਕਰਦਾ? ਸੁਪਰੀਮ ਕੋਰਟ ਅਟੈਂਡ ਕਰਦੀ ਹੈ। ਇਹ ਗੱਲ ਯਾਦ ਰੱਖਣੀ ਹੈ। ਦੋ ਦੇਸ਼ਾਂ ਦਾ, ਦੋ ਸਟੇਟਾਂ ਦਾ ਝਗੜਾ ਹਮੇਸ਼ਾ ਹੀ ਸੁਪਰੀਮ ਕੋਰਟ ਦੇ ਵਿੱਚ ਜਾਊਗਾ ਤੇ ਰੀਜਨਲ ਜੁਰੀਡਿਕਸ਼ਨ ਦੇ ਅੰਡਰ ਜਾਊਗਾ। ਇਹ ਗੱਲ ਯਾਦ ਰੱਖਿਓ, ਪੋਲਿਟੀ ਦੇ ਵਿੱਚ ਕਰਵਾਇਆ ਹੋਇਆ। ਤਾਂ ਰਾਜੇ ਜਿਹੜਾ ਇਹ ਮਸਲਾ ਹੈ ਕਿਹੜੀਆਂ ਕਿਹੜੀਆਂ ਦੋ ਸਟੇਟਾਂ ਦਾ ਜੀ? ਇਹ ਮਸਲਾ ਹੈਗਾ ਕਰਨਾਟਕਾ ਤੇ ਗੋਆ ਦਾ, ਠੀਕ ਹੈ ਜੀ। ਕਰਨਾਟਕਾ ਜਿਹੜਾ ਇਹ ਜਿਹੜੀ ਰੀਵਰ ਆ ਜਿਹੜੀ ਜਾਂਦੀ ਹੈਗੀ, ਇਹਦੇ ਉੱਪਰ ਕਰਨਾਟਕਾ ਜਿਹੜਾ ਉਹ ਬੰਨ੍ਹ ਬਣਾਉਣਾ ਚਾਹੁੰਦਾ ਹੈਗਾ ਤੇ ਆਪਦੇ ਪ੍ਰੋਜੈਕਟ ਲਾਉਣਾ ਚਾਹੁੰਦਾ, ਜਿਹਦੇ ਕਰਕੇ ਗੋਆ ਨੂੰ ਇਹਦਾ ਪਾਣੀ ਦੀ ਘਾਟ ਮਾਰ ਜੂਗੀ। ਤਾਂ ਕਰਕੇ ਰਾਜੇ ਉਹਨਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਹੈਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਜਿਵੇਂ ਕਿ ਆਹ ਦੇਖੋ, ਆਹ ਮਹਾਦਾਈ ਰਿਵਰ ਜਾਂਦੀ ਹੈ, ਆਹ ਗੋਆ ਆ ਗਿਆ, ਠੀਕ ਹੈ ਜੀ। ਤਾਂ ਕਰਨਾਟਕਾ ਦਾ ਜੀ ਜਿਹੜੀਆਂ ਟ੍ਰਿਬਿਊਟਰੀਆਂ ਹੈਗੀਆਂ, ਉਹਨਾਂ ਨੂੰ ਅਲੱਗ ਕਰਕੇ ਆਪਦੇ ਵੱਲ ਲਿਜਾਣਾ ਚਾਹੁੰਦਾ ਹੈਗਾ, ਤਾਂ ਬਹੁਤ ਗਲਤ ਗੱਲ ਹੈ ਇਹ ਉਹਨਾਂ ਦੀ, ਠੀਕ ਹੈ ਜੀ। ਚਲੋ ਅਗਲੇ 'ਤੇ ਚੱਲਦੇ ਹਾਂ ਹੁਣ।
ਕਹਿੰਦੇ ਜੀ ਅਡਾਈ ਦਾ ਚੇਅਰਮੈਨ ਕਿਹਨੂੰ ਲਾਤਾ ਜੀ? I R D A I the chairman ਕਿਹਨੂੰ ਲਾਤਾ? ਇਹ ਲਾਤਾ ਜੀ, ਤੁਸੀਂ ਦੇਖ ਸਕਦੇ ਹੋ ਪਿਕ ਦੇ ਵਿੱਚ ਹੀ ਲਿਖਿਆ ਹੋਇਆ ਜੀ, ਅਜੇ ਸੇਠ। ਅਜੇ ਸੇਠ ਜੀ ਹੈ ਜਿਹੜੇ ਰਾਜੇ, ਇਹਨਾਂ ਨੂੰ ਕੀ ਨਿਯੁਕਤ ਕਰਤਾ? ਅਡਾਈ ਦਾ ਨਵਾਂ ਚੇਅਰਮੈਨ ਨਿਯੁਕਤ ਕਰਤਾ। ਬਹੁਤ ਹੀ ਪ੍ਰਸ਼ਨ ਇੰਪੋਰਟੈਂਟ ਆਪਣੇ ਵਾਸਤੇ, ਕਿਸੇ ਬੱਚੇ ਨੇ ਇਹਨੂੰ ਸਕਿਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ recently a war like situation has emerged between the Thailand ਤੇ ਕੰਬੋਡੀਆ, which temple? ਕਹਿੰਦੇ ਥਾ ਇਹ ਸ਼ਿਵ ਟੈਂਪਲ ਹੈ ਰਾਜੇ ਇੱਕ, ਠੀਕ ਹੈ ਜੀ, ਸ਼ਿਵ ਟੈਂਪਲ। ਇਹ ਟੈਂਪਲ ਦੇ ਵਿੱਚ ਕੰਬੋਡੀਆ ਕਹਿੰਦਾ ਜੀ ਇਹ ਸਾਡਾ ਗਾ, ਥਾਈਲੈਂਡ ਕਹਿੰਦਾ ਸਾਡਾ ਗਾ। ਜਿਹੜਾ ਇਹ ਰਾਜੇ ਟੈਂਪਲ ਹੈਗਾ, ਇਹ ਹੈਗਾ ਕੰਬੋਡੀਆ ਦੀ ਜਗ੍ਹਾ ਦੇ ਵਿੱਚ, ਕੰਬੋਡੀਆ ਦੀ ਜਗ੍ਹਾ ਦੇ ਵਿੱਚ ਇਹ ਸਥਿਤ ਹੈਗਾ, ਠੀਕ ਹੈ ਜੀ। ਅਤੇ ਥਾਈਲੈਂਡ ਇਹਦੇ 'ਤੇ ਕਬਜ਼ਾ ਕਰਨਾ ਚਾਹੁੰਦਾ ਗਾ, ਤਾਂ ਉਹ ਚੀਜ਼ ਨੂੰ ਲੈ ਕੇ ਝਗੜਾ ਗਾ ਇਹ। ਤਾਂ ਇਹ ਕਿਹੜਾ ਜੀ? ਇਹ ਹੈਗਾ ਆਪਣਾ ਬੀ ਨੰਬਰ ਆਪਸ਼ਨ ਜੀ। ਕਿਹੜਾ ਜੀ ਆਪਣਾ? ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ। ਆਹ ਤੁਸੀਂ ਦੇਖ ਸਕਦੇ ਹੋ ਮੰਦਰ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਸੱਠਵਾਂ ਜਿਹੜਾ ਇੰਡੀਪੈਂਡੈਂਸ ਡੇ ਮਨਾਇਆ ਗਿਆ ਹੈਗਾ ਹੁਣ, ਠੀਕ ਹੈ ਜੀ, ਕਿਹੜੇ ਦੇਸ਼ ਦੁਆਰਾ ਇਹ ਮਨਾਇਆ ਗਿਆ ਹੈਗਾ ਤੇ ਕਿਹੜੇ ਦੇਸ਼ ਨੇ ਆਪਣੇ ਸੱਠਵੇਂ ਆਜ਼ਾਦੀ ਦਿਵਸ ਦੇ ਉੱਪਰ ਚੀਫ ਗੈਸਟ ਦੇ ਤੌਰ ਤੇ ਮੋਦੀ ਜੀ ਨੂੰ ਬੁਲਾਇਆ ਹੈਗਾ? ਇਹ ਹੈਗਾ ਜੀ ਆਪਣਾ ਮਾਲਦੀਪ। ਇਹ ਕਿਹੜਾ ਆਪਣਾ? ਮਾਲਦੀਪ ਹੈਗਾ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਆਹ ਦੇਖ ਸਕਦੇ ਹੋ ਜੀ, ਇਹਨਾਂ ਨੇ ਮੋਦੀ ਜੀ ਨੂੰ ਬੁਲਾਇਆ ਹੈਗਾ, ਠੀਕ ਹੈ ਜੀ। ਤੇ ਆਹ ਜਿਹੜੇ ਉੱਥੋਂ ਦੇ ਪ੍ਰੈਜ਼ੀਡੈਂਟ ਹੈਗੇ, ਠੀਕ ਹੈ ਜੀ, ਇਹ ਉੱਥੋਂ ਦੇ ਪ੍ਰੈਜ਼ੀਡੈਂਟ ਹੈਗੇ ਮੁਹੰਮਦ ਜੀ, ਜਿਨ੍ਹਾਂ ਨੇ ਇਹਨਾਂ ਨੂੰ ਬੁਲਾਇਆ ਹੈਗਾ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਮਾਲਦੀਪ ਦੀ। ਜੇਕਰ ਆਪਾਂ ਗੱਲ ਕਰੀਏ, ਇਹਦੀ ਕੈਪੀਟਲ ਕੀ ਹੈ? ਮਾਲੀ। ਬਹੁਤ ਵਾਰੀ ਪੇਪਰਾਂ ਦੇ ਵਿੱਚ ਪੁੱਛਿਆ ਗਿਆ ਹੈਗਾ, ਮੇਲ ਨਾਲ ਲਿਖ ਦਿਓ, ਮਾਲੀ ਕਹਿੰਦੇ ਆ ਇਹਨੂੰ। ਪ੍ਰੈਜ਼ੀਡੈਂਟ ਕੌਣ ਹੈ ਜੀ? ਮੁਹੰਮਦ ਮਜੂ ਜੀ, ਠੀਕ ਹੈ ਜੀ, ਮੂਜੂ, ਮੁਹੰਮਦ ਮੂਜੂ ਇਹਨਾਂ ਦੇ ਕੌਣ ਹੈ ਜੀ? ਪ੍ਰੈਜ਼ੀਡੈਂਟ ਹੈਗੇ। ਆਹ ਖੜ੍ਹੇ ਹੈਗੇ ਤੇ ਆਹ ਮੋਦੀ ਜੀ ਖੜ੍ਹੇ ਆ ਆਪਣੇ। ਅਤੇ ਵੈਸੇ ਤਾਂ ਆਪਣੇ ਇਹਨਾਂ ਨਾਲ ਸਥਿਤੀ ਥੋੜ੍ਹੀ ਠੀਕ ਨਹੀਂ ਹੈਗੀ ਸੀ, ਪਰ ਫਿਰ ਵੀ ਇਹਨੇ ਦੋਸਤੀ ਦਾ ਹੱਥ ਵਧਾਇਆ ਹੈਗਾ, ਕਿਉਂਕਿ ਬਹੁਤ ਲੋਕ ਆਪਣੇ ਮਾਲਦੀਪ ਅੱਗੇ ਟੂਰਿਸਟ ਲੋਕ ਜਾਂਦੇ ਸੀ, ਪਰ ਇਸ ਵਾਰ ਟੂਰਿਸਟ ਲੋਕ ਬਹੁਤ ਜਾਣ ਘੱਟ ਗਏ, ਠੀਕ ਹੈ ਜੀ, ਕੋਈ ਹੈਗਾ ਸੀ ਸਿਸਟਮ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਇੱਕ ਸੇਫਟੀ ਇੰਡੈਕਸ ਲਾਂਚ ਕੀਤਾ ਗਿਆ ਹੈਗਾ ਦੋ ਹਜ਼ਾਰ ਪੱਚੀ ਦਾ। ਕਿਹਨੇ ਲਾਂਚ ਕੀਤਾ ਜੀ? ਨਾਮੀਬੀਆ ਨੇ, ਠੀਕ ਹੈ ਜੀ, ਲਾਂਚ ਕੀਤਾ। ਇਹ ਕਹਿੰਦੇ ਦੁਨੀਆ ਦੀ ਸਭ ਤੋਂ ਸੇਫ ਦੇਸ਼ ਕਿਹੜਾ, ਦੁਨੀਆ ਦਾ ਸਭ ਤੋਂ ਸੇਫ ਦੇਸ਼ ਕਿਹੜਾ ਹੈਗਾ, ਜਿੱਥੇ ਬਿਲਕੁਲ ਵੀ ਕੋਈ ਆਪਾਂ ਇਹੋ ਜਿਹੀ ਘਟਨਾ ਨਹੀਂ ਸੁਣੀ ਜਿਹਦੇ 'ਚ ਉੱਥੇ ਟੂਰਿਸਟਾਂ ਨੂੰ ਵੀ ਕੋਈ ਪ੍ਰੋਬਲਮ ਹੋਵੇ, ਉੱਥੋਂ ਦੇ ਲੋਕਾਂ ਦਾ ਵੀ ਕਿਸੇ ਵੱਡੇ ਆਤੰਕਵਾਦੀ ਸ ਉਹਦੇ ਗਰੋਹ ਦੇ ਵਿੱਚ ਹੱਥ ਹੋਵੇ। ਤਾਂ ਬਹੁਤ ਜ਼ਿਆਦਾ ਵਧੀਆ ਇੱਥੇ ਰੂਲ ਚੱਲ ਰਿਹਾ, ਬਹੁਤ ਜ਼ਿਆਦਾ ਵਧੀਆ ਸ਼ਾਸਨ ਚੱਲ ਰਿਹਾ ਅਤੇ ਬਹੁਤ ਲੋਕਾਂ ਦੀ ਰਾਜੀ ਨਾਗਰਿਕਤਾ ਦੇ ਜਿਹੜੇ ਫੰਡਾਮੈਂਟਲ ਰਾਈਟ ਆ, ਉਹਨਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਇੱਥੇ ਜੱਜ ਕੀਤਾ ਜਾਂਦਾ ਹੈਗਾ, ਠੀਕ ਹੈ ਜੀ। ਤਾਂ ਇਹ ਕਿਹੜਾ ਜੀ? ਇਹ ਹੈਗਾ ਆਪਣਾ ਯੂ ਏ ਈ, ਠੀਕ ਹੈ ਜੀ, U A E. D number option ਇਹਦਾ ਬਿਲਕੁਲ ਸਹੀ ਆਨਸਰ ਹੈਗਾ, ਠੀਕ ਹੈ ਜੀ। ਹੁਣ ਆਪਾਂ ਗੱਲ ਕਰ ਲਈਏ ਰਾਜੇ, ਠੀਕ ਹੈ ਜੀ, ਇੰਡੀਆ ਦਾ ਰੈਂਕ ਤਾਂ ਹੈਗਾ ਰਾਜੇ ਇਹਦੇ ਵਿੱਚ ਬਾਹਠਵਾਂ, ਕਿ ਇੰਡੀਆ ਦੇ ਵਿੱਚ ਲੋਕ ਬਾਹਠਵੇਂ ਨੰਬਰ 'ਤੇ ਨਹੀਂ, ਇੰਡੀਆ ਰੈਂਕ ਬਾਹਠਵਾਂ ਨਹੀਂ ਹੈਗਾ ਰਾਜੇ, ਇੰਡੀਆ ਰੈਂਕ ਸਤਾਹਠਵਾਂ ਹੈਗਾ, ਇੰਡੀਆ ਰੈਂਕ ਸਤਾਹਠਵਾਂ ਲਿਖ ਦੂੰਗਾ ਮੈਂ ਇੱਥੇ, ਠੀਕ ਹੈ, ਬਾਈ ਮਿਸਟੇਕ ਲਿਖਤਾ ਹੋਊਗਾ, ਠੀਕ ਹੈ, ਕਿਉਂਕਿ ਜਦੋਂ ਇਹਦੇ ਪੀ ਡੀ ਐਫ ਬਣਵਾਉਣੇ ਨਾ ਅਸੀਂ ਤੇ ਉਹ ਕਨਫਿਊਜ਼ਨ ਹੋ ਜਾਂਦੀ ਹੈ ਵਿੱਚ। ਤੇ ਪਾਕਿਸਤਾਨ ਦਾ ਰੈਂਕ ਹੈਗਾ ਬਾਹਠਵਾਂ, ਕਿ ਪਰ ਪਾਕਿਸਤਾਨ ਹੈ ਜਿਹੜਾ ਉਹ ਇੰਡੀਆ ਤੋਂ ਜ਼ਿਆਦਾ ਸੇਫ ਹੈ। ਹੁਣ ਤੁਸੀਂ ਕਹੋਗੇ ਜੀ ਇਹ ਗੱਲ ਕਿਵੇਂ ਹੋ ਗਈ ਜੀ, ਇੰਡੀਆ ਤੋਂ ਜ਼ਿਆਦਾ ਸੇਫ ਕਿਵੇਂ ਹੋ ਗਿਆ ਪਾਕਿਸਤਾਨ? ਦੇਖੋ ਜੀ, ਗੋਦੀ ਮੀਡੀਆ ਤੇ ਨਾ ਜਾਇਆ ਕਰੋ। ਹੁਣ ਆਪਣੇ ਤੁਹਾਨੂੰ ਪਤਾ ਹੈਗਾ ਪਹਿਲਗਾਮ ਦੇ ਵਿੱਚ ਕਿਹੜਾ ਅਟੈਕ ਹੋਇਆ ਹੈਗਾ, ਠੀਕ ਹੈ ਜੀ। ਇੱਕ ਲੜਕੀ ਸੀਗੀ ਜਿਹੜੀ ਆਪਦੇ ਫਾਦਰ ਦੇ ਨਾਲ ਸਾਰੀ ਦੁਨੀਆ ਦਾ ਟੂਰ ਕਰਦੀ ਸੀ ਮੋਟਰਸਾਈਕਲ ਦੇ ਉੱਪਰ, ਬਾਈਕ ਦੇ ਉੱਪਰ। ਕਿਸੇ ਜਗ੍ਹਾ 'ਤੇ ਭਈਆਂ ਨੇ ਉਹ ਲੜਕੀ ਦਾ ਰੇਪ ਕਰਤਾ ਟੂਰਿਸਟ ਦਾ, ਠੀਕ ਹੈ ਜੀ। ਉਹ ਸਾਰੀਆਂ ਚੀਜ਼ਾਂ ਘਟਨਾਵਾਂ ਦੇਖਣ ਤੋਂ ਬਾਅਦ ਹੀ ਇੰਡੈਕਸ ਜਾਰੀ ਕਰਦੇ, ਜਿੱਥੇ ਟੂਰਿਸਟਾਂ ਦਾ ਕਿਤੇ ਨਾ ਕਿਤੇ ਜੇ ਟੂਰਿਸਟ ਇੱਕ ਵੀ ਟੂਰਿਸਟ ਹੁੰਦਾ ਗਾ ਜਿਹਨਾਂ ਕੋਈ ਇਹੋ ਜਿਹਾ ਗਲਤ ਕੰਮ ਹੁੰਦਾ ਗਾ, ਤਾਂ ਉਹਦੀ ਰਿਪੋਰਟ ਗਾਹਾਂ ਤੱਕ ਜਾਂਦੀ ਹੈ ਇੰਟਰਨੈਸ਼ਨਲ ਪੱਧਰ 'ਤੇ, ਠੀਕ ਹੈ ਜੀ। ਅਤੇ ਟੋਪ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਯੂ ਏ ਈ ਹੈਗਾ, ਦੂਜੇ ਨੰਬਰ 'ਤੇ ਹੈਗਾ ਅੰਡੋਰਾ, ਤੀਜੇ ਨੰਬਰ 'ਤੇ ਹੈਗਾ ਜੀ ਕਤਰ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਆ ਜੀ, ਇਸ ਵਾਰ ਆਪਾਂ ਛੱਬੀਵਾਂ ਜਿਹੜਾ ਕਾਰਗਲ ਦਿਵਸ ਮਨਾਇਆ, ਕਾਰਗਲ ਵਿਜੇ ਦਿਵਸ। ਕਾਰਗਲ ਵਿਜੇ ਦਿਵਸ ਕਿਉਂ ਕਹਿੰਦੇ ਆ? ਕਿਉਂਕਿ ਜਿਹੜੀ ਇਹ ਆਪਾਂ ਕਾਰਗਲ ਦੀ ਵਾਰ ਉੱਨੀ ਸੌ ਨੜਿਨਵੇਂ ਦੇ ਵਿੱਚ ਜਿੱਤੀ ਸੀਗੀ, ਉਦੋਂ ਆਪਾਂ ਆਪਰੇਸ਼ਨ ਵਿਜੇ ਚਲਾਇਆ ਸੀਗਾ, ਉਦੋਂ ਆਪਾਂ ਆਪਰੇਸ਼ਨ ਵਿਜੇ ਚਲਾਇਆ ਸੀਗਾ, ਤਾਂ ਕਰਕੇ ਰਾਜੀ ਇਹਨੂੰ ਆਪਾਂ ਕਹਿੰਦੇ ਹੈਗੇ ਕਿ ਕਾਰਗਲ ਦਿਵਸ ਦੇ ਵਜੋਂ ਆਪਾਂ ਇਹਨੂੰ ਜਾਣਦੇ ਹਾਂ, ਠੀਕ ਹੈ ਜੀ। ਕਦੋਂ ਮਨਾਇਆ ਜਾਂਦਾ? ਛੱਬੀ ਜੁਲਾਈ ਨੂੰ, ਛੱਬੀ ਜੁਲਾਈ ਨੂੰ ਮਨਾਇਆ ਜਾਂਦਾ ਹੈਗਾ, ਠੀਕ ਹੈ ਜੀ। ਸੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ, ਠੀਕ ਹੈ ਜੀ। ਚਲੋ, ਜਿਹੜੀ ਕਾਰਗਲ ਵਾਰ ਆ ਰਾਜੇ, ਇਹ ਲੜੀ ਕਿੱਥੇ ਗਈ ਸੀਗੀ? ਇਹ ਲੜੀ ਗਈ ਸੀ ਲਦਾਖ ਏਰੀਆ ਦੇ ਵਿੱਚ। ਲਦਾਖ ਏਰੀਆ ਦੇ ਵਿੱਚ ਕਾਰਗਲ ਡਿਸਟ੍ਰਿਕਟ ਹੈਗਾ, ਠੀਕ ਹੈ ਜੀ, ਉੱਥੇ ਇਹ ਲੜੀ ਗਈ ਸੀਗੀ। ਆਪਰੇਸ਼ਨ ਕਿਹੜਾ ਚਲਾਇਆ ਸੀ ਇਸ ਵਾਸਤੇ? ਕਾਰਗਲ ਵਿਜੇ ਉੱਨੀ ਸੌ ਨੜਿਨਵੇਂ ਦੇ ਵਿੱਚ ਆਪਾਂ ਇਹਦੀ ਜਿੱਤ ਪ੍ਰਾਪਤ ਕੀਤੀ ਸੀ। ਸ਼ਾਇਦ ਛੱਬੀ ਜੁਲਾਈ ਨੂੰ ਇਹ ਖਤਮ ਹੋ ਗਈ ਸੀ ਜੰਗ, ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਜੰਗ ਖਤਮ ਹੋ ਗਈ ਸੀਗੀ ਅਤੇ ਆਪਰੇਸ਼ਨ ਵਿਜੇ ਆਪਾਂ ਇਹਦੇ ਵਾਸਤੇ ਚਲਾਇਆ ਸੀਗਾ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਜ ਦੇ ਆਖਰੀ ਪ੍ਰਸ਼ਨ ਤੇ ਐਂਡ ਵਾਲਾ ਪ੍ਰਸ਼ਨ ਆ ਵੀਡੀਓ ਦਾ। ਕਹਿੰਦੇ ਜੀ ਦਾ ਅਮਾਦਰ ਪਾਰਾ ਅਮਾਦਰ ਸਮਾਧਾਨ, ਠੀਕ ਹੈ ਜੀ, ਸਾਡੇ ਗਵਾਂਢੀ ਸਾਡਾ ਸੋਲਿਊਸ਼ਨ, ਠੀਕ ਹੈ ਜੀ। ਇਹ ਸਕੀਮ ਕਹਿੰਦੇ ਕਿਹੜੀ ਗਵਰਨਮੈਂਟ ਵੱਲੋਂ ਚਲਾਈ ਗਈ ਹੈ, ਕਿਹੜੀ ਸਟੇਟ ਗਵਰਨਮੈਂਟ ਵੱਲੋਂ ਚਲਾਈ ਗਈ ਹੈ? ਇਹ ਚਲਾਈ ਗਈ ਹੈ ਜੀ ਵੈਸਟ ਬੰਗਾਲ ਵੱਲੋਂ, ਠੀਕ ਹੈ ਜੀ। ਮਮਤਾ ਬੈਨਰਜੀ ਵੱਲੋਂ ਇਹ ਸਕੀਮ ਚਲਾਈ ਗਈ ਹੈ। ਇਹ ਸਕੀਮ ਦੇ ਵਿੱਚ ਕੀ ਦੱਸਿਆ ਗਿਆ ਹੈ ਜੀ? ਇਹਦੇ ਵਿੱਚ ਦੱਸਿਆ ਗਿਆ ਜੀ ਕਿ ਅੱਠ ਹਜ਼ਾਰ ਕਰੋੜ ਐਂਡ ਅੱਸੀ ਹਜ਼ਾਰ booth to solve West Bengal local problem। ਜਿਹੜੀਆਂ ਇੱਥੋਂ ਦੇ ਲੋਕਲ ਲੋਕ ਹੈ ਰਾਜੇ, ਜਿਹਦੀ ਕੋਈ ਵੀ ਪ੍ਰੋਬਲਮ ਹੈ, ਚਾਹੇ ਕਿਸੇ ਦੀ ਕਿਸੇ ਸਰਟੀਫਿਕੇਟ ਨੂੰ ਲੈ ਕੇ ਪ੍ਰੋਬਲਮ ਹੈ, ਚਾਹੇ ਕਿਸੇ ਦੀ ਕੋਈ ਇਨਸਾਫ ਨੂੰ ਲੈ ਕੇ ਪ੍ਰੋਬਲਮ ਹੈ, ਚਾਹੇ ਕਿਸੇ ਦੀ ਗਲੀਆਂ ਨਾਲੀਆਂ ਨੂੰ ਲੈ ਕੇ ਪ੍ਰੋਬਲਮ ਹੈ, ਉਹਨਾਂ ਸਾਰਿਆਂ ਨੂੰ ਕੀ ਕਰਿਆ ਜਾਊਗਾ ਰਾਜੇ? ਉਹਦੇ ਵਾਸਤੇ ਬੂਥ ਇਸਟੈਬਲਿਸ਼ ਕੀਤੇ ਹੈ ਕਿ ਉਹਨਾਂ ਦੇ ਲੋਕਾਂ ਦੀ ਜਿਹੜੀ ਸਮਾਧਾਨ ਕੀਤਾ ਜਾਊਗਾ ਉਹਨਾਂ ਦੀ ਜਿਹੜੀ ਵੀ ਸਮੱਸਿਆ ਹੈਗੀ ਹੈ ਜੀ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ। ਤਾਂ ਇਹ ਨਾਲ ਆਪਣੇ ਛੱਬੀ ਤੋਂ ਪੱਚੀ ਤੋਂ ਛੱਬੀ ਜੁਲਾਈ ਦੇ ਕਰੰਟ ਅਫੇਅਰ ਕੰਪਲੀਟ ਹੁੰਦੇ ਆ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।